ਸਵਾਗਤ ਹੈ ਜੀ, ਤੁਸੀਂ ਸੁਣ ਰਹੇ ਹੋ gurmat sedhan channel. Punjab ਅੰਦਰ, ਪੰਥ ਅੰਦਰ ਬਹੁਤ ਸਾਰੇ ਉਤਰਾਅ ਚੜ੍ਹਾਅ ਚੱਲ ਰਹੇ ਨੇ, ਜਿਵੇਂ ਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਮੁੱਖ ਹੁਕਮਨਾਮਾ 2 ਦਸੰਬਰ ਨੂੰ ਅਕਾਲੀ ਲੀਡਰਸ਼ਿਪ ਵਾਸਤੇ ਆਇਆ ਸੀ ਅਤੇ ਉਸ ਦੇ ਵਿੱਚ ਅਕਾਲੀਆਂ ਨੇ ਜਿਹੜਾ ਲਾਸਟ 'ਤੇ ਜਾ ਕੇ 7 ਮੈਂਬਰੀ ਕਮੇਟੀ ਵਾਲਾ ਫੈਸਲਾ ਮੰਨਣ ਤੋਂ ਹੁਣ ਸ਼ਰੇਆਮ ਇਨਕਾਰ ਕਰਤਾ ਅਤੇ ਸੁਖਬੀਰ ਬਾਦਲ ਨੇ ਆਪਣੇ ਪਿੰਡ ਤੋਂ ਆਪਣੀ ਮਰਜ਼ੀ ਨਾਲ ਹੀ ਆਪਣੇ ਧੜੇ ਦੀ ਭਰਤੀ akali dal ਦੀ ਨਵੇਂ ਦੌਰ ਤੋਂ ਸ਼ੁਰੂ ਕਰ ਦਿੱਤੀ ਹੈ ਅਤੇ ਦਾਅਵਾ ਕੀਤਾ ਕਿ ਅਸੀਂ 50 ਲੱਖ ਭਰਤੀ ਪੰਜਾਬ 'ਚੋਂ ਕਰ ਲਾਂਗੇ ਅਤੇ 40,000 ਤੋਂ ਵੱਧ ਭਰਤੀ ਉਹ ਅਸੀਂ ਆਪਣੇ ਹਲਕੇ 'ਚੋਂ ਲੰਬੀ ਤੋਂ ਕਰ ਲਾਂਗੇ। ਅਤੇ ਬਹੁਤ ਸਾਰੀਆਂ ਹਦਾਇਤਾਂ ਵੀ ਉਹਨਾਂ ਨੇ ਦਿੱਤੀਆਂ ਆਪਣੇ ਵਰਕਰਾਂ ਨੂੰ ਕਿ 10 ਰੁਪਏ ਜ਼ਰੂਰ ਲੈਣੇ ਆ ਭਰਤੀ ਵਾਲੇ ਤੋਂ, ਮੈਂਬਰ ਤੋਂ। ਅਤੇ ਹਾਲਾਂਕਿ ਕਹਿੰਦਾ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਵੀ ਪੈਸੇ ਤਾਂ ਸਾਰੇ ਬੇਸ਼ੱਕ ਮੈਂ ਇਕੱਲਾ ਹੀ ਦੇ ਸਕਦਾ ਸਾਰੀ ਮੈਂਬਰਸ਼ਿਪ ਦੇ, ਪਰ ਨਹੀਂ, ਆਪਾਂ ਇਕੱਲੇ ਇਕੱਲੇ ਮੈਂਬਰ ਤੋਂ ਲਵਾਂਗੇ ਤਾਂ ਕਿ ਉਹਨਾਂ ਨੂੰ ਅਹਿਸਾਸ ਹੋਵੇ ਕਿ ਅਸੀਂ ਮੈਂਬਰ ਹਾਂ, ਵਗੈਰਾ ਵਗੈਰਾ। ਤੋ ਇਹ ਚੀਜ਼ ਦਾ ਪੰਥ ਦੇ ਅੰਦਰ ਬੜਾ ਰੋਸ ਮਨਾਇਆ ਜਾ ਰਿਹਾ ਹੈ। ਹਾਲਾਂਕਿ ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਉਹਨਾਂ ਦੇ ਵੱਲੋਂ ਇਹ ਵੀ ਕਹਿਣ ਸੁਣਨ 'ਚ ਆਇਆ ਕਿ ਉਹਨਾਂ ਨੇ ਇਹ ਭਰਤੀ ਸ਼ੁਰੂ ਹੋਣ ਤੋਂ ਪਹਿਲਾਂ akali dal ਨੂੰ ਸੁਨੇਹਾ ਭੇਜਿਆ ਸੀ ਵੀ ਤੁਸੀਂ ਆਪਣੇ ਤੌਰ 'ਤੇ ਇਹ ਭਰਤੀ ਨਾ ਸ਼ੁਰੂ ਕਰੋ, ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਦੇ ਥੱਲੇ ਹੀ ਨਵੇਂ ਸਿਰੇ ਤੋਂ ਭਰਤੀ ਹੋਵੇ, ਪਰ ਉਹਨਾਂ ਨੇ ਮੰਨਣ ਤੋਂ ਇਨਕਾਰ ਕਰਤਾ ਹੈ। ਦੂਜੇ ਪਾਸੇ ਅੱਜ ਜਲੰਧਰ ਦੇ ਵਿੱਚ ਇੱਕ ਬਹੁਤ ਭਾਰੀ ਇਕੱਠ ਇੱਕ ਮੀਟਿੰਗ ਦੇ ਰੂਪ ਵਿੱਚ ਸੀ। ਹਾਲਾਂਕਿ ਉਹ ਕੋਈ ਜ਼ਿਆਦਾ ਉਹ ਕੋਈ ਸੈਂਕੜੇ ਹਜ਼ਾਰਾਂ ਵਾਲਾ ਇਕੱਠ ਨਹੀਂ ਸੀ। ਉਹਦੇ ਵਿੱਚ ਕੁਝ ਕਹਿ ਲਓ ਵੀ ਚੋਣਵੀਆਂ ਜਥੇਬੰਦੀਆਂ ਦੇ ਨੁਮਾਇੰਦੇ ਹੀ ਸ਼ਾਮਲ ਹੋਏ ਸੀ, ਜਿਸ ਦਾ ਸਾਰਾ ਪ੍ਰਬੰਧ ਅੱਗੇ ਲੱਗ ਕੇ ਤਿੰਨ ਸ਼ਖਸੀਅਤਾਂ ਕਰ ਰਹੀਆਂ ਨੇ, ਬਾਬਾ ਸਰਬਜੋਤ ਸਿੰਘ ਜੀ ਬੇਦੀ ਅਤੇ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ ਵਾਲੇ ਅਤੇ ਭਾਈ ਰਵਿੰਦਰ ਸਿੰਘ ਜਿਹੜੇ ਸਾਬਕਾ ਸਪੀਕਰ ਹਨ ਵਿਧਾਨ ਸਭਾ ਪੰਜਾਬ ਦੇ। ਇਹ ਪੁਰਾਣੇ ਆਗੂ ਨੇ ਅਤੇ ਜਿਵੇਂ ਬਾਬਾ ਸਰਬਜੋਤ ਸਿੰਘ ਅਤੇ ਦੂਸਰੇ ਬਾਬਾ ਜੀ, ਇਹਨਾਂ ਦਾ ਬਹੁਤ ਸਾਰਾ ਆਧਾਰ ਆ ਲੋਕਾਂ 'ਚ ਅਤੇ ਸਮੇਂ-ਸਮੇਂ ਸਿਰ ਇਹ ਪਹਿਲਾਂ ਤੋਂ ਵੀ ਪੰਥਕ ਸਿਆਸਤ ਦੇ ਵਿੱਚ ਬਾਦਲ ਦਲ ਦੇ ਅਗੇਂਸਟ ਕਹਿ ਲਓ ਜਾਂ ਪੰਥਕ ਸਿਧਾਂਤਾਂ 'ਤੇ ਪਹਿਰਾ ਦਿੰਦੇ ਇਹਨਾਂ ਨੇ ਬੜੀਆਂ ਲੜਾਈਆਂ ਲੜੀਆਂ, ਔਖੇ ਸੌਖੇ ਵੇਲੇ ਵੀ ਸਾਰੇ ਮੋਰਚੇ ਸਾਂਭੇ ਹੈ। ਅਤੇ ਰਵਿੰਦਰ ਸਿੰਘ ਜੀ, ਉਹਨਾਂ ਦਾ ਵੀ ਆਪਣੇ ਆਪ ਆਧਾਰ ਹੈਗਾ, ਕਾਫੀ ਪ੍ਰਭਾਵ ਕੁਛ ਹਲਕਿਆਂ 'ਚ ਉਹਨਾਂ ਦਾ ਹੈਗਾ।
ਸੋ ਇਹਨਾਂ ਨੇ ਜਿਹੜਾ ਸਾਰਾ ਪ੍ਰਬੰਧ ਅੱਜ ਕੀਤਾ, ਜਲੰਧਰ ਦੇ ਇੱਕ ਗੁਰਦੁਆਰਾ ਸਾਹਿਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਮੀਟਿੰਗ ਹੋਈ ਹੈ, ਜਿਹਦੇ ਵਿੱਚ ਬਾਬਾ ਸਰਬਜੋਤ ਸਿੰਘ ਬੇਦੀ ਜੀ ਨੇ ਬੋਲਦਿਆਂ ਇਹ ਦੱਸਿਆ ਕਿ ਵੀ ਅਸੀਂ ਯਤਨਸ਼ੀਲ ਹਾਂ, ਸਾਡਾ ਮੁੱਖ ਮਕਸਦ ਜਿਹੜਾ ਹੈ ਉਹ ਅਕਾਲ ਤਖਤ ਸਾਹਿਬ ਦੇ 2 ਦਸੰਬਰ ਵਾਲਾ ਹੁਕਮਨਾਮਾ ਇਨ ਬਿਨ ਲਾਗੂ ਕਰਾਉਣਾ ਅਤੇ ਅਕਾਲ ਤਖਤ ਸਾਹਿਬ ਦੀ ਸ਼ਾਨ ਨੂੰ ਬਹਾਲ ਕਰਨਾ ਹੈ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੀ ਅਸੀਂ ਹੁਣ ਲਾਮਬੰਦ ਹੋ ਰਹੇ ਹਾਂ, ਬੇਸ਼ੱਕ ਸਾਡਾ ਸਰੀਰ ਹੁਣ ਬਿਰਧ ਹੋ ਗਿਆ, ਬਹੁਤੀ ਚੱਲਣ ਫਿਰਨ ਦੀ ਆਗਿਆ ਨਹੀਂ ਦਿੰਦਾ, ਪਰ ਅਸੀਂ 5 ਮੈਂਬਰੀ ਇੱਕ ਕਮੇਟੀ ਬਣਾਵਾਂਗੇ ਜਿਹੜੀ ਕਿ ਪੰਚ ਪ੍ਰਧਾਨੀ ਦੇ ਹਿਸਾਬ ਦੇ ਨਾਲ ਸਾਰਾ ਐਕਟ ਕਰੂਗੀ। ਉਹਨਾਂ ਨੇ ਕਿਹਾ ਕਿ ਵੀ ਅੱਜ ਸਾਡੀ ਸਿਰਫ ਸ਼ੁਰੂਆਤ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਧਿਰਾਂ ਪਹੁੰਚੀਆਂ ਸੀ, ਜਿਵੇਂ ਕਿ ਤਿੰਨੇ ਇਹ ਸ਼ਖਸੀਅਤਾਂ ਸਨ। ਇੱਕ ਬਾਬਾ ਮਨਮੋਹਨ ਸਿੰਘ ਜੀ ਬਾਰਨ ਵਾਲੇ, ਉਹਨਾਂ ਨੇ ਬੋਲਦਿਆਂ ਕਿਹਾ ਕਿ ਅਸੀਂ ਬੁੱਢਾ ਦਲ ਦੇ ਨੁਮਾਇੰਦੇ ਵਜੋਂ ਵੀ ਇੱਥੇ ਹਾਜ਼ਰੀ ਭਰ ਰਹੇ ਹਾਂ। ਸੋ ਉਹ ਕੋਈ ਜਥੇਬੰਦੀ ਦਾ ਇੱਕ ਹੋ ਸਕਦਾ ਗਰੁੱਪ ਹੋਵੇ। ਸੋ ਹਾਲਾਂਕਿ ਬਾਬਾ ਬਲਵੀਰ ਸਿੰਘ ਬੁੱਢਾ ਦਲ ਦੇ ਆਗੂ ਨੇ ਅਤੇ ਉਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕਿਸ ਪਾਸੇ ਖੜ੍ਹੇ ਹੋਏ ਨੇ। ਸੋ ਉੱਥੇ ਜਿਵੇਂ ਭਾਈ ਜਸਪਾਲ ਸਿੰਘ ਮੰਝਪੁਰ ਜਿਹੜੇ ਵਕੀਲ ਨੇ, ਹਿਊਮਨ ਰਾਈਟਸ ਦੇ ਕੰਮ ਕਰਨ ਵਾਲੇ ਨੇ, ਅਤੇ ਸਿੱਖ ਸਿਆਸਤ ਅਦਾਰਾ ਜਿਹੜਾ ਕਿ ਉਹਨਾਂ ਧਿਰਾਂ ਦੇ ਨਾਲ ਜੁੜਿਆ ਹੋਇਆ ਹੈ ਜਿਹੜੀਆਂ ਧਿਰਾਂ ਨੇ ਪੰਜਾਬ ਦੇ ਅੰਦਰ ਹਥਿਆਰਬੰਦ ਸੰਘਰਸ਼ ਮੂਹਰੇ ਹੋ ਕੇ ਲੜਿਆ, ਉਹਨਾਂ ਦਾ ਬੜਾ ਵੱਡਾ ਰੋਲ ਰਿਹਾ ਅਤੇ ਉਹਨਾਂ ਦਾ ਕਾਫੀ ਹਲਕਿਆਂ ਵਿੱਚ ਸਤਿਕਾਰ ਹੈ। ਸੋ ਉਹ ਨੌਜਵਾਨ ਮਨਧੀਰ ਸਿੰਘ ਜਾਂ ਕਹਿ ਲਓ ਜਸਪਾਲ ਸਿੰਘ ਮੰਝਪੁਰ ਜਾਂ ਹੋਰ ਇਸ ਤਰ੍ਹਾਂ ਦੇ ਜਿਹੜੇ ਪੜ੍ਹੇ ਲਿਖੇ ਇੰਟਲੈਕਚੁਅਲ ਵਰਗ ਹੈ, ਉਹ ਸਾਰੇ ਉੱਥੇ ਹੈਗੇ ਸੀਗੇ। ਅਤੇ ਨਾਲ ਭਾਈ ਮੋਹਕਮ ਸਿੰਘ, ਉਹਨਾਂ ਦਾ ਵੀ ਪੁਰਾਣਾ ਤਜਰਬਾ ਹੈ ਕਾਫੀ, ਅਤੇ ਬੂਟਾ ਸਿੰਘ ਰਣਸੀਂਹ ਅਤੇ ਹੋਰ ਪੁਰਾਣੇ ਜਾਣੀ ਕਿ ਖੁੰਡ ਜਿਹੜੇ ਇਹਨਾਂ ਸਾਰੀਆਂ ਸਿਆਸਤਾਂ ਦੇ ਜਾਣੂ ਨੇ, ਅਤੇ ਉਹ ਸਾਰੇ ਉੱਥੇ ਸੀਗੇ ਅਤੇ ਸਭ ਨੇ ਕਿਹਾ ਵੀ ਅਸੀਂ ਇਸ ਮੁਹਿੰਮ ਦੇ ਨਾਲ ਹਾਂ ਅਤੇ ਅਸੀਂ ਇਸ ਦਾ ਪੂਰਾ ਸਾਥ ਦੇਵਾਂਗੇ। ਬਾਬਾ ਸਰਬਜੋਤ ਸਿੰਘ ਬੇਦੀ ਜੀ ਨੇ ਕਿਹਾ ਵੀ ਸਾਰੀਆਂ ਜਥੇਬੰਦੀਆਂ ਦੀ ਹੁਣ ਇਸ ਤੋਂ ਬਾਅਦ ਇੱਕ ਵੱਡਾ ਇਕੱਠ ਬੁਲਾ ਕੇ ਇੱਕ ਵੱਡਾ ਪ੍ਰਬੰਧ ਕੀਤਾ ਜਾਊਗਾ ਪੂਰੀ ਵੱਡੀ ਪੱਧਰ 'ਤੇ, ਅਤੇ ਕੌਮ ਨੂੰ ਇਕੱਠਾ ਕਰਕੇ ਉਹਦੇ ਵਿੱਚ ਅਸੀਂ ਅੱਗੇ ਗੱਲ ਲੈ ਕੇ ਜਾਵਾਂਗੇ। ਅਤੇ ਖਾਸ ਅੱਜ ਜਿਹੜੀ ਗੱਲ ਰਹੀ ਉਹ ਸੀ ਸੁਧਾਰ ਲਹਿਰ ਵਾਲੇ, ਉਹਨਾਂ ਦਾ ਉੱਥੇ ਭਾਈ ਗੁਰਪ੍ਰਤਾਪ ਸਿੰਘ ਵਡਾਲਾ ਸਾਹਿਬ ਪਹੁੰਚੇ ਅਤੇ ਉਹਨਾਂ ਨੇ ਬੜੀ ਜੋਸ਼ੀਲੀ ਤਕਰੀਰ ਦਿੱਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਅਸੀਂ ਹਮੇਸ਼ਾ ਬਾਬਾ ਜੀ ਦੇ ਨਾਲ ਹਾਂ, ਸਾਥ ਦੇਵਾਂਗੇ ਜਿਵੇਂ ਕਹਿਣਗੇ, ਕਿਉਂਕਿ ਹੁਣ ਜਿਹੜੇ ਸੁਧਾਰਵਾਦੀ ਨੇ ਉਹ ਅਜਿਹੀ ਕਿਸੇ ਧਿਰ ਦੀ ਤਾਕ ਵਿੱਚ ਨੇ ਜਿਹੜੀ ਧਿਰ ਨਾਲ ਉਹ ਜੁੜ ਜਾਣ ਤੇ ਇੱਕ ਪਲੇਟਫਾਰਮ ਉਹਨਾਂ ਨੂੰ ਮਿਲ ਜੇ ਤੇ ਉਹ ਲੋਕਾਂ ਵਿੱਚ ਜਾਣ। ਸੋ ਬਾਬਾ ਸਰਬਜੀਤ ਸਿੰਘ ਬੇਦੀ ਨੂੰ ਅੱਗੇ ਲਾ ਕੇ ਇਹ ਧਿਰਾਂ ਜਿਹੜੀਆਂ ਜੇ ਅੱਗੇ ਵੱਧਦੀਆਂ ਨੇ ਤੇ ਇੱਕ ਬੜਾ ਹੀ ਸਾਰਥਕ ਕਦਮ ਹੋਊਗਾ। ਤੇ ਉੱਥੇ ਬਹੁਤ ਸਾਰੇ ਬੁਲਾਰਿਆਂ ਨੇ, ਜਿਹੜੇ ਬਹੁਤ ਸਾਰੀਆਂ ਛੋਟੇ ਪੱਧਰ ਦੀਆਂ ਜਥੇਬੰਦੀਆਂ ਨੇ, ਉਹਨਾਂ ਸਾਰਿਆਂ ਨੇ ਸੁਝਾਅ ਦਿੱਤਾ ਕਿ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਕਹੀਏ ਕਿ 2 ਦਸੰਬਰ ਵਾਲਾ ਜਿਹੜਾ ਹੁਕਮਨਾਮਾ ਉਹ ਲਾਗੂ ਕੀਤਾ ਜਾਵੇ, ਭਾਵ ਬਾਦਲ ਦਲੀਆਂ ਤੇ ਅਗਲੀ ਜਿਹੜੀ ਕਾਰਵਾਈ ਹੈ ਉਹ ਆਰੰਭ ਕੀਤੀ ਜਾਵੇ। ਇਹ ਸਾਰਾ ਘਟਨਾਕ੍ਰਮ ਉੱਥੇ ਹੁੰਦਾ ਹੈ ਤੇ ਬਾਬਾ ਬੇਦੀ ਜੀ ਨੇ ਬੋਲਦਿਆਂ ਕਿਹਾ ਵੀ ਅਸੀਂ ਜਿਹੜੇ ਪ੍ਰਮੁੱਖ ਨੁਮਾਇੰਦੇ ਆ ਉਹਨਾਂ ਚੋਂ ਇੱਕ ਇੱਕ ਨੁਮਾਇੰਦਾ ਲੈ ਕੇ ਸਾਰੀ ਜਥੇਬੰਦੀਆਂ ਦਾ ਇੱਕ ਅਸੀਂ ਕਹਿ ਲਓ ਵੀ ਇਸ ਤਰ੍ਹਾਂ ਦਾ ਪ੍ਰੈਜ਼ੀਡੀਅਮ ਬਣਾ ਦਾਂਗੇ ਤੇ ਉਹਦੇ ਵਿੱਚੋਂ ਇੱਕ ਕਮੇਟੀ 5 ਮੈਂਬਰੀ ਜਿਹੜੀ ਐਗਜ਼ੈਕਟਿਵ ਹੋਏਗੀ, ਜਾਣੀ ਕਿ ਉਹ ਸਾਰਾ ਕਾਰਜਕਾਲ ਮੂਹਰੇ ਸੰਭਾਲੇਗੀ, ਅਗਵਾਈ ਕਰੇਗੀ। ਤੋ ਇਸ ਤਰ੍ਹਾਂ ਪੰਚ ਪ੍ਰਧਾਨੀ ਦੇ ਸਟਾਈਲ ਦੇ ਨਾਲ ਕਹਿੰਦੇ ਅਸੀਂ ਅੱਗੇ ਵਧਣਾ ਹੈ। ਤੇ ਇਸ ਤਰ੍ਹਾਂ ਜੇ ਕਿਤੇ ਸਫਲ ਹੋ ਜਾਂਦੇ ਨੇ ਤੇ ਪਿੰਡਾਂ ਵਿੱਚ ਹੇਠਲੇ ਪੱਧਰ ਤੱਕ ਪਹੁੰਚਦੇ ਨੇ, ਤਾਂ ਆਉਣ ਵਾਲੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਨੇ ਉਹਨਾਂ 'ਤੇ ਵੀ ਕਾਫੀ ਅਸਰ ਵੇਖਣ ਨੂੰ ਮਿਲ ਸਕਦਾ ਹੈ। ਤੇ ਇਹ ਸਾਰੀ ਲਾਮਬੰਦੀ ਚੱਲ ਰਹੀ ਹੈ। ਇਹ ਸਾਰਾ ਕੁਝ ਅਕਾਲੀ ਦਲ ਬਾਦਲ ਨੂੰ ਬੜੀਆਂ ਮੁਸ਼ਕਲਾਂ 'ਚ ਪਾ ਸਕਦਾ। ਤੇ ਕਿਉਂਕਿ ਉੱਧਰ ਭਾਈ ਅੰਮ੍ਰਿਤਪਾਲ ਸਿੰਘ MP ਤੇ ਭਾਈ ਸਰਬਜੀਤ ਸਿੰਘ ਖਾਲਸਾ MP, ਉਹਨਾਂ ਨੇ ਵੀ ਇੱਕ shiromani akali dal ਵਾਰਸ ਪੰਜਾਬ ਦੇ ਬਣਾ ਲਿਆ ਤੇ ਉਹਨਾਂ ਦਾ ਵੀ ਕਾਫੀ ਨੌਜਵਾਨਾਂ ਦੇ ਵਿੱਚ ਜਿਹੜਾ ਪ੍ਰਭਾਵ ਵੇਖਣ ਨੂੰ ਮਿਲ ਰਿਹਾ ਹੈ। ਸੋ ਇਹ ਵੀ ਸੁਝਾਅ ਆਉਂਦੇ ਨੇ ਵਿੱਚ ਕਿ ਇਹ ਜਿਹੜੇ ਦੋਹੇ ਅੱਜ ਵਾਲਾ ਇਕੱਠ ਤੇ ਅਕਾਲੀ ਦਲ ਵਾਰਸ ਪੰਜਾਬ ਵਾਲੇ ਜੇ ਕਿਤੇ ਇਹ ਆਪਸ ਵਿੱਚ ਹੱਥ ਮਿਲਾ ਲੈਂਦੇ ਨੇ ਤਾਂ ਇੱਕ ਵੱਡੀ ਟੱਕਰ ਅਕਾਲੀ ਦਲ ਬਾਦਲ ਨੂੰ ਦਿੱਤੀ ਜਾ ਸਕਦੀ ਹੈ। ਇਸ ਤਰ੍ਹਾਂ ਦਾ ਉਥਲ ਪੁਥਲ ਪੰਜਾਬ ਵਿੱਚ, ਪੰਥ ਵਿੱਚ ਚੱਲ ਰਿਹਾ। ਆਉਣ ਵਾਲਾ ਸਮਾਂ ਕੀ ਕਰਵਟ ਲਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੂਗਾ। ਸੋ ਤੁਹਾਡੇ ਇਹਦੇ 'ਤੇ ਕੀ ਵਿਚਾਰ ਨੇ, ਉਮੀਦ ਰਹੂ, ਉਡੀਕ ਰੱਖਾਂਗੇ। ਜ਼ਰੂਰ ਕਮੈਂਟ ਕਰਕੇ ਸਾਡਾ ਸਾਥ ਦਿਓ ਜੀ। ਬਹੁਤ ਧੰਨਵਾਦ।